ਹਾਂਜੀ, ਲੋ ਵੀ ਦੋਸਤੋ, ਬੜੇ ਜ਼ਿਆਦਾ ਮੈਸੇਜ ਆਉਂਦੇ ਸੀਗੇ ਵੀ ਮੰਮੀ ਵਾਲੇ ਚੈਨਲ ਤੇ ਤੁਸੀਂ ਵਲੌਗ ਨਹੀਂ ਪਾਉਂਦੇ, ਤੁਸੀਂ ਮੰਮੀ ਵਾਲੇ ਚੈਨਲ ਤੇ ਵਲੌਗ ਪਾਇਆ ਕਰੋ। ਲੋ ਜੀ, ਮੰਮੀ ਵਾਲੇ ਚੈਨਲ ਤੇ ਵਲੌਗ ਪਾਉਣਾ ਆ। ਸੋ ਲੋ ਜੀ, ਮੰਮੀ ਵਾਲੇ ਚੈਨਲ ਦਾ ਵਲੌਗ ਜਿਹੜਾ ਆਪਾਂ ਤਿਆਰ ਕਰਨ ਦੇ ਆ, ਤੇ ਤੁਸੀਂ ਮੰਮੀ ਵਾਲੇ ਚੈਨਲ ਨੂੰ ਸਪੋਰਟ ਕਰਿਓ, ਦੱਬ ਕੇ ਪਿਆਰ ਕਰਿਓ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੀ ਆ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਮੰਮੀ ਨੂੰ ਹੁਣ, ਮੰਮੀ ਦਾ ਵਲੌਗ ਆ ਤੇ ਮੰਮੀ ਨੂੰ ਵੀ ਦੇਖੋ। ਮੰਮੀ ਮੇਰੀ ਬੁੱਗੜੀ ਏ, ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ, ਛੱਡ ਦੇ, ਫੁਕਰੀ ਮਾਰ ਲੈਣ ਦੇ ਮੈਨੂੰ। ਪਰੇ ਹੋ ਜਾ ਪ੍ਰੀਤ। ਲੋ ਜੀ, ਲੋ ਜੀ, ਮੰਮੀ ਸਾਡੀ ਦੇਖੋ ਜੀ, ਦਾਬੜਾ ਫੜਿਆ ਹੱਥ 'ਚ ਮੇਰੀ ਬੁੱਗੜੀ।
ਚੱਲ ਠੀਕ ਆ।
ਆ ਸਾਡਾ ਬੁੱਬੂ, ਹੈਲੋ ਏ, ਹੈਲੋ।
ਮੈਂ ਕਿਹਾ ਸਫਾਈ ਕਰ ਲਵਾਂ, ਪ੍ਰਾਹੁਣੇ ਆਉਣੇ।
ਤੇ ਮੈਂ ਕਿਹਾ ਸਾਰੇ ਜਣੇ ਕਹਿੰਦੇ ਵੀ ਤੁਸੀਂ ਮੰਮੀ ਵਾਲਾ ਵਲੌਗ ਨਹੀਂ ਪਾਉਂਦੇ, ਮੈਂ ਕਿਹਾ ਲੋ ਮੰਮੀ ਵਾਲਾ ਵਲੌਗ ਬਣਾ ਦਿੰਦੇ।
ਪਾ ਦੇ।
ਪਾ ਦਈਏ ਅੱਜ। ਲੋ ਜੀ, ਸੋ ਮੰਮੀ ਤੇ ਕੈਮਰਾ, ਮੰਮੀ ਤੇਰੇ ਤੇ ਕੈਮਰੇ ਵੱਜਣੇ ਹੁਣ। ਕਰੀ ਚੱਲ ਕੰਮ ਜਿਹੜਾ ਕਰਨਾ, ਨਾਲ ਨਾਲ ਕੈਮਰਾ ਵੱਜੀ ਜਾਣਾ ਆ। So beautiful, so elegant, just looking like a wow.
ਹਾਂ, ਹੁਣ ਥੋੜਾ ਜਿਹਾ ਸੀਗਾ।
ਹਾਂ।
ਆਹ ਗੱਡੀ ਨੀ ਆਪਾਂ ਸਫਾਈ ਕੀਤੀ।
ਅੱਛਾ, ਆਹ ਮਿੱਟੀ ਇੰਨੀ ਨਿਕਲੀ ਚੋਂ?
ਹੋਰ ਆ ਮਿੱਟੀ ਆ।
ਨਹੀਂ, ਨਹੀਂ, ਉਹ ਚੋਂ ਨਹੀਂ ਨਿਕਲੀ ਇੰਨੀ।
ਆਹ ਤਾਂ ਜਿਹੜੀ ਹੂੰਝ ਕੇ ਲਿਆਈ ਉੱਥੇ ਸਾਰੇ।
ਉਹ ਤਾਂ ਥੱਲੇ ਉਦਾਂ ਡਿੱਗੀ ਹੋਣੀ ਮੰਮੀ।
ਆਹੋ, ਆ ਵੀ ਸੀਗੀ ਇੱਥੇ ਵੀ ਧੋਤੀ ਨੀ।
ਹਾਂ।
ਉਹ ਵੀ ਸੀ। ਮੈਂ ਕਿਹਾ ਚੱਲ ਸੱਟ ਦੇਵਾਂ ਹੁਣ ਵੀ ਸਵੇਰ ਨੂੰ ਏਦਾਂ ਹੀ ਨੀ ਹੂੰਝ ਹੁੰਦਾ ਹੈਗਾ ਟਾਈਮ ਤੇ ਨਾ।
ਆਹ, ਇਹ ਵੀ ਗੱਲ ਆ।
ਪ੍ਰਾਹੁਣੇ ਜਾ ਕੇ ਤਾਂ ਫਿਊਕਾ ਹੀ ਨਹੀਂ ਫੇਰ ਹੋਣਾ ਝਾੜੂ।
ਅਮਨ ਹੁਣੀ ਆਉਂਦੇ ਆ।
ਆਹੋ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਟਾਈਮ ਨਾਲ ਕਰ ਲਵਾਂ। ਤੇ ਹੁਣ ਤੜਕਾ ਲਾਉਣਾ ਸਬਜ਼ੀ ਨੂੰ।
ਓਕੇ। ਹਾਂ। ਦੇਖਣ ਤਾਂ ਦਈਏ ਪ੍ਰੀਤ।
ਹੈਂ?
ਸਬਜ਼ੀ ਰੱਖੀ ਟਾਈਮ ਨੇ।
ਪ੍ਰੀਤੀ ਨਹੀਂ, ਹਜੇ ਲਾਉਣਾ ਤੜਕਾ।
ਲਾਉਣਾ ਹੈ?
ਰੋਟੀ ਲਾ।
ਰੋਟੀ ਲਾ ਕਿਹੜੀ?
ਆਹੋ, ਉਹ ਜਿਹੜੇ ਖਾਣੇ ਪਰੌਂਠੇ।
ਓਕੇ। ਆਲੂ ਕੀ ਹੋਇਆ ਆਲੂਆਂ ਨੂੰ?
ਇਹ ਆਲੂ ਖਰਾਬ ਹੋ ਗਏ ਪਏ ਬਾਹਰ।
ਖਰਾਬ ਹੋ ਗਏ?
ਹਾਂ, ਮੈਂ ਵੀ ਇਹ ਕਿਹੜੇ ਖਾਣੇ ਹੁਣ, ਹਰੇ ਹੋ ਗਏ ਹਰੇ।
ਇਹਨਾਂ ਨੂੰ ਧੋ ਲਈਏ?
ਨਹੀਂ, ਬਹੁਤ ਭੈੜੇ ਆ।
ਸੈੱਟ ਬਰੇ ਉੱਤੇ ਲੱਗਾ ਮੈਂ।
ਹਾਂ। ਲਾ ਦੇ ਤੜਕਾ, ਬਣਾ ਲੈਂਦੇ ਆ ਤੜਕੇ ਦਾ। ਮੈਂ ਆ ਗਈ।
ਓਏ, ਹੈਲੋ, ਚੱਪਲਾਂ ਨਹੀਂ ਪਾਉਂਦਾ ਤੂੰ। ਬਾਹਰਲਾ ਮਾਹੌਲ ਵੀ ਦਿਖਾ ਦਈਏ ਸਾਰਿਆਂ ਨੂੰ, ਦਰਸ਼ਕਾਂ ਨੂੰ। ਬਾਹਰ ਕਿੱਦੇ ਟਰੈਕਟਰ ਟਰਾਲੀਆਂ ਦੀ ਬਰਸਾਤ। ਹਾਂਜੀ, ਹਾਂਜੀ, ਹਾਂਜੀ। ਢੇਰ ਤੇ ਸਿੱਟ ਦਿੱਤਾ ਕੂੜਾ।
ਚੱਲ ਨੰਨੂ, ਆ ਜਾ।
ਨੰਨੂ, ਹੈਲੋ। ਹੈਲੋ।
ਹੈਲੋ ਕਰ ਦੇ।
ਹੈਲੋ ਕਿੱਥੇ ਕਰਦਾ ਇਹ? ਹੈਲੋ। ਦੇਖੋ, ਦੇਖੋ ਕਿੱਧਰ ਜਾਂਦਾ, ਦੇਖੋ। ਦੇਖੋ, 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 ਦੇਖੋ। ਚੱਲ ਜਾ ਅੰਦਰ, ਚੱਲ ਜਾ। ਆ ਲੈ ਉਂਗਲ ਫੜ। ਓਏ, ਉਂਗਲ ਫੜ। ਆ ਜਾ। ਲੋ ਜੀ, ਅੰਦਰ ਚਲੀਏ ਹੁਣ। ਆ ਜਾ। ਕੀ ਹੋਇਆ? ਆਹ ਕਰਦਾ। ਚਣਿਆਂ ਨੂੰ ਲਾਓ ਤੜਕਾ।
ਠੀਕ ਠਾਕ ਆ, ਬਹੁਤ ਖੁਸ਼ ਵੀ ਅੱਜ, ਠੀਕ ਹੈ ਨਾ? ਹਾਂਜੀ। ਤੇ ਪ੍ਰੀਤ ਅੱਜ ਠੀਕ ਨਹੀਂ ਸੀਗੀ। ਬਿਕਰਮ ਨੂੰ ਮੈਂ ਕਿਹਾ ਚੱਲ ਤੂੰ ਉਹਨੂੰ ਮਾੜੀ ਜਿਹੀ ਦਵਾਈ ਲਿਆ ਕੇ ਦੇ, ਡਾਕਟਰ ਕੀ ਕਹਿੰਦੇ ਆ। ਮੈਂ ਕਿਹਾ ਨਾਲੇ ਮੁੰਡੇ ਲਈ ਵੀ, ਮੁੰਡਾ ਵੀ ਠੀਕ ਨਹੀਂ ਹੈ ਤੇ ਉਹ ਦਵਾਈ ਲੈਣ ਗਏ ਆ। ਮੈਂ ਕਿਹਾ ਚੱਲ ਨਾਲੇ ਮੈਂ ਰੋਟੀ ਖਾ ਲੈਂਦੀ ਆ, ਨਾਲੇ ਮੈਂ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਜਿਹੜਾ ਕਰ ਲੈਂਦੀ ਆ। ਮਿਰਚਾਂ ਆ ਪਾਉਣੀਆਂ ਅਚਾਰੀ ਤੇ ਉਹਨਾਂ ਨੂੰ ਚੀਰਾ ਚੂਰਾ ਜਿਹਾ ਦਿੰਦੀ ਸੀਗੀ। ਮੈਂ ਕਿਹਾ ਚੱਲ ਪਾ ਲੈਂਦੀ ਥੋੜ੍ਹਾ ਜਿਹਾ, ਮਿਰਚਾਂ ਵਧੀਆ ਹੁੰਦੀਆਂ, ਚਲੋ ਖਾ ਹੋ ਜਾਂਦੀਆਂ ਰੋਟੀ ਪਾਣੀ ਦੇ ਨਾਲ। ਜਦੋਂ ਕਿਤੇ ਪਾਵਾਂਗੇ ਵਿੱਚ ਨਿੰਬੂ ਦਾ ਅਚਾਰ, ਵਿੱਚ ਪਾਉਂਗੇ ਮਿਰਚਾਂ ਵੀ ਵਧੀਆ ਬਣੂਗਾ। ਤੇ ਨਾਲੇ ਮੈਂ ਕਿਹਾ ਚੱਲ ਰੋਟੀ ਦੋ ਫੁਲਕੇ ਖਾਣੇ ਆ, ਖਾ ਲੈਂਦੇ ਆ। ਤੇ ਉਹ ਨਿਆਣੇ ਤਾਂ ਖਾ ਗਏ ਆ, ਪ੍ਰੀਤ ਨੇ ਨਹੀਂ ਖਾਧੀ। ਉਹ ਆ ਕੇ ਖਾਊ ਜਾਂ ਫਿਰ ਇਕੱਠੀਆਂ ਖਾ ਲੈਣਗੇ। ਨਹੀਂ, ਮੈਂ ਵੀ ਨਹੀਂ ਖਾਣੀ, ਉਹਦੀ ਆਈ ਤੇ ਖਾਊਂਗੀ। ਤੇ ਜਾਨੂੰ ਕੰਮ ਆਪਣਾ ਜਿਹੜਾ ਕਰਨ ਵਾਲਾ ਕਰ ਲੈਂਦੀ ਮਿਰਚਾਂ ਮੁਰਚਾਂ ਦਾ, ਹਨਾ। ਜਾਂ ਭਾਂਡੇ ਭੁੰਡੇ ਥੋੜ੍ਹੇ ਜਿਹੇ ਹੋਏ ਉਹ ਕਰਨੇ ਆ। ਚੌਲ ਉਹਨਾਂ ਨੇ ਬਣਾਏ ਆ, ਜੇ ਚੌਲ ਖਾਣੇ ਕਿ ਚੌਲ ਖਾ ਲੂਗੇ। ਤੇ ਮੇਰੀ ਅੱਜ ਕੁੜੀ ਨੇ ਆਉਣਾ ਅਮਨ ਨੇ, ਤੇ ਫਿਰ ਮੈਂ ਦਾਲ ਸਬਜ਼ੀ ਕੋਈ ਬਣਾਉਣੀ ਆ। ਤੇ ਉਹ ਵਿਚਾਰਿਆਂ ਨੂੰ ਮਿਲਣ ਆਉਣਾ ਆ ਕਿੰਨੇ ਚਿਰਾਂ ਬਾਅਦ ਅੱਜ। ਸਹਿਜ ਵੀ ਆਊਗੀ ਤੇ ਫਿਰ ਚਾਹ ਪਾਣੀ ਬਣਾਵਾਂਗੇ, ਸਾਰੇ ਜਣੇ ਰਵਾਂਗੇ, ਰਾਤ ਰੱਖੂੰਗੀ ਜੇ ਰਹਿ ਪਏ ਤਾਂ। ਦੇਖੋ ਉਹਨਾਂ ਨੂੰ ਜੇ ਰਾਤ ਦੇ ਰਹਿੰਦੇ ਕਿ ਨਹੀਂ। ਤੇ ਹੁਣ ਮੈਂ ਕਿਹਾ ਚੱਲ ਮੈਂ ਆਪਣਾ ਬਲੌਗ ਬਣਾਉਂਦੀ ਆ ਥੋੜ੍ਹਾ ਬਹੁਤਾ, ਮੈਂ ਵੀ ਪਾਵਾਂ ਆਪਣੇ ਚੈਨਲ ਤੇ। ਮੇਰਾ ਥੋੜ੍ਹਾ ਜਿਹਾ ਕੰਮ ਲੇਟ ਹੋਈ ਜਾਂਦਾ ਆ, ਤੇ ਕਿਉਂਕਿ ਬਣਾਉਣਾ ਜ਼ਰੂਰੀ ਪੈਣਾ ਇਹ ਵੀ। ਤੇ ਵਧੀਆ ਬਣਾਵਾਂਗੇ ਤਾਂ ਫੇਰ ਹੀ ਕੁਛ ਪਾਵਾਂਗੇ, ਹਨਾ, ਕੰਮ ਛੱਡ ਕੇ ਬਣਨਾ ਆ। ਹੁਣ ਪ੍ਰੀਤ ਦੀ ਦਵਾਈ ਦਵੂਈ ਲੈ ਕੇ ਆਉਂਦੇ ਆ ਤਾਂ ਫੇਰ ਗੱਲਬਾਤ ਕਰਾਂਗੇ। ਤੇ ਵਿਕਰਮ ਤਾਂ ਰੋਟੀ ਆਪਣੀ ਖਾ ਗਿਆ। ਉਹ ਮੇਰੇ ਜੇਠ ਦੇ ਨਿਆਣੇ ਸੀ ਵਿਚਾਰਿਆਂ ਨੇ, ਉਹਨਾਂ ਨੇ ਅਚਾਰੀ ਮਿਰਚਾਂ, ਕਹਿੰਦੇ ਚਾਚੀ ਸਾਨੂੰ ਵੀ ਕਰਕੇ ਦੇ, ਚੀਰੇ ਦੇ ਕੇ ਅਸੀਂ ਵੀ ਪਾਉਣਾ। ਮੈਂ ਕਿਹਾ ਚੱਲ ਤੁਸੀਂ ਵੀ ਪਾ ਲਿਓ। ਕਹਿੰਦੇ ਮੰਮੀ ਦੇ ਹੱਥ ਦਾ ਪਿਆ ਆ ਮਸਾਲਾ ਜਿਹਾ, ਅਸੀਂ ਉਹਦੇ ਵਿੱਚ ਹੀ ਸੁੱਟ ਦੇਣੀ ਆ। ਮੈਂ ਕਿਹਾ ਚੱਲ ਪਾ ਲਿਓ, ਕੁਛ ਹੋਰ ਕਹਿੰਦੇ ਪਾਵਾਂਗੇ। ਤੇ ਚੱਲ ਨਿਆਣੇ ਵਿਚਾਰੇ ਕਿਤੇ ਖਾ ਲਿਆ ਕਰਨਗੇ ਉਹ ਵੀ, ਹਨਾ। ਤੇ ਕੱਪੜੇ ਧੋਣੇ ਸੀ ਸਮੇਂ ਮੇਰੇ ਅੱਜ ਰਹਿ ਗਏ ਆ, ਬੋਰਡ ਜਿਹਾ ਟੁੱਟ ਗਿਆ। ਮੈਂ ਕਿਹਾ ਕੱਪੜੇ ਹੁਣ ਦੇਖਦੀ, ਵਿਕਰਮ ਨੂੰ ਕਹਿੰਦੀ ਨਹੀਂ ਤਾਂ ਨਵਾਂ ਲਿਆ, ਨਹੀਂ ਤੇ ਇਹਨੂੰ ਨਟ ਨੂਟ ਲਵਾ ਚੰਗੀ ਤਰ੍ਹਾਂ। ਤੇ ਫੇਰ ਕੱਪੜੇ ਧੋ ਲੂੰਗੀ ਦੂਏ ਟਾਈਮ, ਨਹੀਂ ਤਾਂ ਫਿਰ ਕੱਲ੍ਹ ਨੂੰ ਤਾਂ ਹੈਗਾ ਹੀ ਆ ਨਾ, ਕੱਲ੍ਹ ਨੂੰ ਤਾਂ ਧੋਵਾਂਗੀ। ਜੇ ਕੱਲ੍ਹ ਨੂੰ ਦਿਨ ਪਤਾ ਨਹੀਂ ਆ, ਅੱਜ ਬੁੱਧਵਾਰ ਆ, ਕੱਲ੍ਹ ਨੂੰ ਵੀਰਵਾਰ ਆ, ਨਹੀਂ ਧੋਣੇ। ਵਿਆਹ ਆ ਗਿਆ ਮੇਰੇ ਭਾਣਜੇ ਦਾ, ਫਿਰ ਆਪਾਂ ਵਿਆਹ ਜਾਣਾ ਹੈਗਾ ਆ ਅਗਲੇ ਮਹੀਨੇ 7 ਤਰੀਕ ਨੂੰ। ਵਿਆਹ ਸਾਨੂੰ ਫੇਰ ਆ ਗਿਆ ਉੱਥੇ ਜਿੱਥੇ ਅੱਗੇ ਗਏ ਸੀ ਉਸੇ ਹੀ ਮੁੰਡੇ ਸਾਡੇ ਦਾ, ਪਹਿਲਾਂ ਕੁੜੀ ਦਾ ਸੀ, ਹੁਣ ਮੁੰਡੇ ਦਾ ਆ ਗਿਆ ਤੇ ਆਪਾਂ ਹੁਣ ਉਹ ਵਿਆਹ ਵੀ ਦੇਖਣਾ ਹੈ ਜ਼ਰੂਰੀ। ਤੇ ਇੱਕ ਜੀ ਕਰਦਾ ਮੈਂ ਰੋਟੀ ਖਾ ਲਵਾਂ, ਉਹਨਾਂ ਨੇ ਬੜਾ ਟਾਈਮ ਲਾ ਕੇ ਆਉਣਾ। ਇੱਕ ਜੀ ਕਰਦਾ ਕਿ ਮੈਂ ਆਈ ਤੇ ਖਾਵਾਂ, ਚੱਲ ਉਹਨੇ ਵੀ ਖਾਣੀ ਆ ਤੇ ਅਸੀਂ ਇਕੱਠੀਆਂ ਖਾ ਲਵਾਂਗੇ। ਬਿਕਰਮ ਤਾਂ ਖਾ ਹੀ ਲਈ ਆ। ਤੇ ਹੁਣ ਦੇਖਦੀ ਆ ਮੈਂ ਉਹਨਾਂ ਨੂੰ ਉਡੀਕਦੀ ਆ, ਉਡੀਕ ਲੈਂਦੀ ਆ, ਫਿਰ ਇਕੱਠੇ ਹੀ ਖਾ ਲਾਂਗੇ। ਤੇ ਰਸੋਈ 'ਚ ਮੈਂ ਜਿਹੜੇ ਚਾਰ ਕੁ ਭਾਂਡੇ ਆ ਉਹ ਕਰ ਲੈਂਦੀ ਆ ਤੇ ਇੱਦਾਂ ਕਰਦਾ।
ਲੋ ਜੀ, ਆਪਾਂ ਆਏ ਆ ਚਾਚੀ ਘਰੇ ਅੱਜ। ਤਾਂ ਸਾਡੀ ਚਾਚੀ ਜੀ ਆ ਤੇ ਸਾਡਾ ਘਰ ਸਾਡਾ ਉਹ ਗਲੀ 'ਚ ਆਪੇ ਆਹ ਗਲੀ 'ਚ ਗਿਆ।
ਸਾਡੀ ਮੰਮਾ ਨਾ ਭੁਜੀਆ ਬਦਾਨਾ ਮੰਗਦੇ ਸੀ ਕੱਲ ਪਰਸੋਂ।
ਮਿਲ ਗਿਆ।
ਚਾਚੀ ਨੇ ਦੇ ਤਾਂ ਕੱਢ ਦਿੱਤਾ ਭੁਜੀਆ।
ਅਸੀਂ ਤਾਂ ਅੱਜ ਚਾਚੀ ਘਰੇ ਬਹਿ ਕੇ ਮੰਮੀ ਨੇ ਭੁਜੀਆ
ਮੈਂ ਨਾ ਕਹਾਂ ਪ੍ਰਭਾਤ ਫੇਰੀ ਦਾ ਅਸੀਂ ਬਹੁਤ ਖਾਈਦਾ।
ਅਸੀਂ ਰੋਜ਼ ਜਾਈਦਾ ਸੀ ਪ੍ਰਭਾਤ ਫੇਰੀ ਤੇ, ਰੋਜ਼ ਜਾਂਦੇ 4 ਵਜੇ ਉੱਠ ਕੇ।
ਕਹਿੰਦਾ ਰੱਖ ਲਓ, ਬਾਅਦ ਚ ਸਵਾਦ ਲੱਗੂਗਾ।
ਹੈਂ?
ਕਹਿੰਦਾ ਰੱਖ ਲਓ, ਬਾਅਦ ਚ ਸਵਾਦ ਲੱਗੂਗਾ।
ਸਮੋਸੇ ਨਹੀਂ, ਏਦਾਂ ਹੀ ਚੀਜ਼ਾਂ ਵਧੀਆ।
ਸਮੋਸਿਆਂ ਦੇ ਵਿੱਚ ਹੁਣ ਨਹੀਂ ਚੰਗੇ ਲੱਗਦੇ, ਵਿੱਚ ਆਲੂ ਜਿਹਾ ਨਾ ਵਿੱਚ ਕਰਕੇ ਹਜੇ ਬ੍ਰੈਡ ਸਹੀ।
ਆਹ ਚੀਜ਼ਾਂ ਵਧੀਆ।
ਮੈਂ ਤਾਂ ਸਮੋਸੇ ਉਹ ਖਾਣੀ ਜਿਹ ਚ ਚਣੇ ਵਿੱਚ ਪਾ ਕੇ ਪਲੇਟ ਜਿਹੜੀ।
ਇੱਕ ਦਿਨ ਨਾ ਪ੍ਰਭਾਤ ਫੇਰੀ ਸ਼ੁਰੂ ਹੋਈ ਸੀਗੀ ਤੇ ਕਾਕਾ ਕਹਿੰਦਾ ਨਾ 31 ਦੀ ਤਾਂ ਪਹਿਲੀ ਤਰੀਕ ਦੀ ਪ੍ਰਭਾਤ ਫੇਰੀ ਕਰ ਲਈ ਆ, ਜੇ ਕਿਸੇ ਨੇ ਚਾਹੀ, ਜੇ ਕਿਸੇ ਨੇ ਚਾਹ ਪਿਲਾਉਣੀ ਤਾਂ। ਮੈਂ ਘਰ ਆਣ ਕੇ ਗੱਲ ਕੀਤੀ, ਮੈਂ ਕਿਹਾ ਡੈਡੀ ਆਪਾਂ ਵੀ ਚਾਹ ਪਿਲਾ ਦਈਏ ਕੱਲ ਨੂੰ।
ਪਲਾਈ
ਕਹਿੰਦਾ ਯਕਦਮ ਆਈ, ਕਹਿੰਦਾ ਚੱਲ ਦੇਖ ਲਾ ਤੇਰੀ ਮਰਜ਼ੀ।
ਦੇਖੋ ਪਤਾ ਦੇਖੋ ਕਿੱਦਾਂ ਦਾ ਆ, ਹਨਾ?
ਮੈਟਰੋ 'ਚ ਗਏ, ਬਿਸਕੁਟਾਂ ਦੇ ਪੈਕਟ ਲੈ ਆਏ 10-10 ਵਾਲੇ। ਅੱਛਾ। 200।
ਚਾਹ ਪਿਲਾਤੀ।
ਚਾਹ ਪਿਲਾਤੀ ਬੜੀ।
ਬਸ ਠੀਕ ਆ, ਨਾਲ ਚਾਹ ਰੱਖੀ, ਨਾਲ ਬਿਸਕੁਟ, ਬਸ ਠੀਕ ਆ।
ਦੋ ਦੋ ਪੈਕਟ ਦਿੰਦੇ ਰਹੇ ਨਾਲ ਹੀ।
ਵਧੀਆ, ਉਹ ਸਹੀ ਆ।
ਇਹ ਕਵੇ ਕਿਰਨਾਂ ਨੂੰ ਕਹਿ ਮੈਂ ਕਿਹਾ ਕਿਰਨਾਂ ਨੂੰ ਕਵੇ ਤਾਂ ਬਾਕੀਆਂ ਨੂੰ ਉਹਨਾਂ ਨੇ ਕਹਿਣਾ, ਕਲੋਨੀ ਵਾਲਿਆਂ ਨੇ ਕਹਿਣਾ ਸਾਡੇ ਘਰ ਛੱਡ ਕੇ ਤਾਂ ਇੱਧਰ ਹੋ ਗਏ ਤੁਸੀਂ।
ਚੱਲ ਮੰਨੂ, ਚੱਲ ਚੱਲੀਏ। ਚੱਲ ਸਕੂਲੇ ਛੱਡ।
ਸਕੂਲੇ ਚੱਲ।
ਚੱਲ ਆ ਚੱਲੀਏ। ਚੱਲੀਏ। ਜਾਣਾ ਨਹੀਂ?
ਨਹੀਂ।
ਸਕੂਲੇ ਚੱਲ। ਗੱਡੀ ਗੁੱਡੀ ਕੋਲ।
ਛੱਡ ਇਹਦੇ, ਦੋ ਛੱਡੀ ਮਾਰੀ ਕੰਨ ਤੇ।
ਹੈ? ਹੈ? ਚੱਲ ਸਕੂਲੇ। ਦੇਖ ਲਾ।
ਕਹਿੰਦਾ ਨਹੀਂ। ਸਕੂਲੇ ਚੱਲ।
ਤੈਨੂੰ ਸੌਂਦਾ ਨਹੀਂ, ਉੱਠ ਚੱਲ। ਉੱਠੋ, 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 ਉੱਠੋ।
ਚੱਲ ਇਹਨੂੰ ਛੱਡ ਕੇ ਆਓ ਯਾਰ ਅੱਜ ਸਕੂਲ, ਕੋਈ ਚੱਕਰ ਨਹੀਂ, ਮੈਡਮ ਬੁਲਾਉਂਦੀ ਪਈ ਆ ਨਾ ਇਹਨੂੰ, ਜਾਓ ਛੱਡ ਕੇ ਆਓ।
ਮੈਡਮ ਸਾਦੀ ਹੈ, ਕਹਿੰਦੀ ਸਕੂਲ ਲੈ ਕੇ ਆਓ।
ਚੱਲ ਭਾਵੇਂ 20 ਮਿੰਟ ਬੈਠੂਗਾ, 25 ਮਿੰਟ ਬੈਠੂਗਾ, ਬਿਠਾ ਕੇ ਆਓ ਇਹਨੂੰ ਸਕੂਲ 'ਚ।
ਸਹੀ ਗੱਲ ਆ, ਚੱਲ ਸਕੂਲੇ।
ਚੱਲ ਸਕੂਲ।
ਤੇਰੀ ਜਰਾ ਕੋਈ ਬੋਲ ਬਾਣੀ ਚੇਂਜ ਹੋਊਗੀ ਨਾਲੇ।
ਰੋਣ ਲੱਗ ਪਿਆ ਦੱਬੇ ਨਾ ਗੁੱਸੇ ਹੋ।
ਚਲੋ ਚਲੋ, ਆ ਜਾਓ, ਆ ਚੱਲੀਏ, ਸਕੂਲ ਚੱਲੀਏ। ਚੱਲੀਏ, ਜਾਣਾ ਸਕੂਲੇ? ਉੱਥੇ ਝੂਲੇ ਵੀ ਆ, ਝੂਲੇ ਵੀ ਆ, ਜਾਣਾ?
ਜਾਣਾ।
ਝੂਲੇ ਵੀ ਆ, ਘੋੜੇ ਵੀ ਆ। ਚੀਜੀ ਚੂਜੀ ਦੀ ਆਸ ਹਟਦੇ ਸਾਰੀ ਦਿਹਾੜੀ, ਸ਼ਾਮਾਂ ਨੂੰ ਆ ਕੇ ਖਾਣੀ ਹੈ ਚੀਜ਼, ਠੀਕ ਆ? ਹਾਂ, ਆ ਲਓ ਫੜੋ ਆਪਣੀ ਚੀਜੀ। ਨਹੀਂ ਖਾਣੀ ਨਾ? ਹਟ, ਅੱਜ ਸਕੂਲੇ ਚੱਲੇ ਆ। ਕਹਿ ਦੇ ਤੂੰ, ਕਹ ਸਕੂਲੇ ਚੱਲੇ ਆ।
ਤੂੰ ਨਹੀਂ ਜਾਣਾ ਸਕੂਲ? ਨਹੀਂ। ਕਿਉਂ?
ਉਹ ਕਹਿੰਦਾ।